ਇੱਕ ਸਮੇਂ ਦਾ ਵਾਕਿਆ ਹੈ ਕਿ ਦੋ ਸਕੀਆਂ ਭੈਣਾਂ, ਦੋ ਸਕੀਆਂ ਭੈਣਾਂ ਜਿਨ੍ਹਾਂ ਦਾ ਇੱਕੋ ਘਰ ਦੇ ਵਿੱਚ ਵਿਆਹ ਹੋ ਗਿਆ। ਇੱਕ ਪਾਸੇ ਦੋ ਸਕੀਆਂ ਭੈਣਾਂ, ਇੱਕ ਪਾਸੇ ਦੋ ਸਕੇ ਭਰਾ। ਵਿਆਹ ਹੋ ਗਿਆ, ਸਮਾਂ ਬੀਤਦਾ ਗਿਆ, ਵਕਤ ਬੀਤਦਾ ਗਿਆ, ਦੋਨਾਂ ਭੈਣਾਂ ਦੇ ਘਰੇ ਔਲਾਦ ਕੋਈ ਨਹੀਂ ਹੋਈ, ਨਾ ਕੋਈ ਪੁੱਤ ਨਾ ਕੋਈ ਧੀ। ਲੇਕਿਨ ਉਹ ਦੋਨੋਂ ਭੈਣਾਂ ਨੇ ਇਲਾਜ ਪੱਖੋਂ ਨਾ ਕੋਈ ਡਾਕਟਰ, ਨਾ ਵੈਦ, ਨਾ ਹਕੀਮ ਛੱਡਿਆ। ਜਿੱਥੇ ਕੋਈ ਦੱਸ ਪਾਉਂਦਾ ਉੱਥੇ ਹੀ ਚਲੀਆਂ ਜਾਂਦੀਆਂ। ਕਰਦਿਆਂ ਕਰਦਿਆਂ ਕਾਫੀ ਸਾਰਾ ਸਮਾਂ ਬੀਤ ਗਿਆ। ਥੱਕ ਹਾਰ ਕੇ ਇੱਕ ਦਿਨ ਬੈਠ ਗਈਆਂ, ਰੱਬ ਦੇ ਨਾਲ ਤਾਨੇ ਮਿਹਣੇ ਕਰਨ ਲੱਗੀਆਂ, ਯਾ ਰੱਬਾ, ਆ ਤਕਦੀਰ ਇਹ ਮੁਕੱਦਰ ਭਾਗ ਲਿਖਣ ਵਾਲਾ ਤਾਂ ਤੂੰ ਹੀ ਆ, ਤੇ ਸਾਡਾ ਦੋਵਾਂ ਭੈਣਾਂ ਦਾ ਕਿੱਦਾਂ ਦਾ ਮੁਕੱਦਰ ਲਿਖ ਦਿੱਤਾ ਕਿ ਦੋਵਾਂ ਨੂੰ ਬੇਔਲਾਦਿਆ ਲਿਖ ਦਿੱਤਾ। ਚੱਲ ਦੋਵਾਂ ਦੇ ਨਹੀਂ ਤਾਂ ਇੱਕ ਦੇ ਮੁਕੱਦਰਾਂ ਦੇ ਵਿੱਚ ਕੋਈ ਧੀ ਜਾਂ ਪੁੱਤ ਹੀ ਲਿਖ ਦਿੰਦਾ, ਪਰ ਤੂੰ ਅਸੀਂ ਕਿਹੜਾ ਐਸਾ ਗੁਨਾਹ ਕਰ ਦਿੱਤਾ ਕਿ ਤੂੰ ਸਾਡੇ ਮੁਕੱਦਰ ਹੀ ਇਦਾਂ ਦੇ ਲਿਖ ਦਿੱਤੇ। ਦਰਵਾਜ਼ੇ ਵੱਲ ਨੂੰ ਮੂੰਹ ਕੀਤਾ, ਆਪਣੇ ਘਰ ਦੇ ਵਿੱਚ ਬੈਠੀਆਂ। ਐਨੇ ਨੂੰ ਸ਼ਾਮ ਦਾ ਵਕਤ, ਪੰਜ ਪੀਰ ਸਰਕਾਰ ਦੇ ਮੰਨਣ ਵਾਲਾ ਇੱਕ ਫਕੀਰ ਪਿੰਡ ਦੇ ਵਿੱਚੋਂ ਗਜ਼ਾ ਕਰਕੇ ਜਦੋਂ ਵਾਪਸ ਜਾ ਰਿਹਾ, ਛੇਤੀ ਛੇਤੀ ਦਰਵਾਜ਼ੇ ਦੇ ਅੱਗੋਂ ਦੀ ਲੰਘ ਗਿਆ। ਉਹਨਾਂ ਦੇ ਘਰੋਂ ਖੈਰ ਨਹੀਂ ਲਿਆ। ਦੋਨੋਂ ਭੈਣਾਂ ਦਾ ਖਿਆਲ ਪੈ ਗਿਆ, ਭੱਜੀਆਂ ਭੱਜੀਆਂ ਗਈਆਂ, ਗਲ ਵਿੱਚ ਪੱਲੜਾ ਪਿਆ, ਜਾ ਕੇ ਕਹਿਣ ਲੱਗੀ, ਬਾਬਾ ਜੀ, ਅਸੀਂ ਤਾਂ ਪਹਿਲੇ ਰੱਬ ਦੀਆਂ ਮਾਰੀਆਂ ਹੋਈਆਂ, ਤੁਸੀਂ ਸਾਡੇ ਬੂਹੇ ਦੇ ਅੱਗੋਂ ਦੀ ਲੰਘ ਗਏ ਬਿਨਾਂ ਖੈਰ ਲਏ, ਸਾਡੇ ਤੋਂ ਕੋਈ ਗੁਨਾਹ ਹੋ ਗਿਆ, ਕੋਈ ਗਲਤੀ ਹੋ ਗਈ, ਕੋਈ ਉੱਚਾ ਨੀਵਾਂ ਕਹਿ ਹੋ ਗਿਆ। ਆ ਫਕੀਰ ਦੀ ਜ਼ਾਤ ਨੇ ਕਿਹਾ, ਨਹੀਂ ਬੇਟਾ, ਮੈਂ ਹੁਣ ਜਾਣਾ ਹੈ, ਮੈਂ ਸਰਕਾਰ ਦੇ ਦਰਬਾਰ ਤੇ ਚਿਰਾਗ ਵੀ ਕਰਨੇ ਆ, ਝਾੜੂ ਪੋਚਾ ਵੀ ਕਰਨਾ ਹੈ, ਇਸ ਕਰਕੇ ਮੈਂ ਲੰਘ ਗਿਆ। ਪਰ ਜਦੋਂ ਤੁਸੀਂ ਇਹ ਗੱਲ ਕਹੀ, ਫਕੀਰ ਨੇ ਕਿਹਾ, ਤੁਸੀਂ ਰੋਈਆਂ ਕਾਤੋਂ, ਰੋਈਆਂ ਕਾਤੋਂ? ਦੋਨੋਂ ਭੈਣਾਂ ਅਰਜ਼ ਕਰਨ ਲੱਗੀਆਂ, ਸਰਕਾਰ, ਅਸੀਂ ਦੋਨੋਂ ਭੈਣਾਂ ਇੱਕੋ ਘਰ ਦੇ ਵਿੱਚ ਵਿਆਹੀਆਂ, ਦਸ ਬਾਰਾਂ ਸਾਲ ਸਾਡੀ ਸ਼ਾਦੀ ਨੂੰ ਬੀਤ ਗਏ, ਲੇਕਿਨ ਸਾਡੇ ਔਲਾਦ ਕੋਈ ਨਹੀਂ ਹੋਈ। ਇਲਾਜ ਪੱਖੋਂ ਕੋਈ ਡਾਕਟਰ, ਕੋਈ ਵੈਦ, ਕੋਈ ਹਕੀਮ ਅਸੀਂ ਛੱਡਿਆ ਨਹੀਂ, ਪਰ ਸਾਡੇ ਕੋਈ ਔਲਾਦ ਨਹੀਂ ਹੋਈ। ਤੇ ਤੁਸੀਂ ਤੇ ਰੱਬ ਦੇ ਫਕੀਰ ਹੋ, ਤੁਸੀਂ ਸਾਡੇ ਵਾਸਤੇ ਦੁਆ ਕਰਦੇ ਹੋ, ਕਿਉਂਕਿ ਸਾਧੂ ਬੋਲੇ ਸਹਿ ਸੁਭਾ, ਸਾਧੂ ਕਾ ਬੋਲਾ ਵਿਰਥਾ ਨਾ ਜਾ। ਪਰ ਫਕੀਰ ਕਹਿਣ ਲੱਗਾ, ਬੇਟਾ, ਮੇਰੇ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਇਹ ਗੱਲ ਕਹਾਂ ਤੁਹਾਡੇ ਘਰੇ ਔਲਾਦ ਹੋਊਗੀ। ਜਿਨ੍ਹਾਂ ਦੇ ਦਰ ਦਾ ਮੈਂ ਕੁੱਤਾ, ਜਿਨ੍ਹਾਂ ਦੇ ਦਰ ਦਾ ਮੈਂ ਨੌਕਰ ਹਾਂ, ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਆ ਜਾਓ, ਤੁਹਾਡੀ ਮੁਸ਼ਕਲ ਜ਼ਰੂਰ ਹੱਲ ਹੋਏਗੀ। ਐਨੀ ਗੱਲ ਕਹਿ ਕੇ ਫਕੀਰ ਨੇ ਖੈਰ ਲਿਆ, ਚਲਾ ਗਿਆ। ਹੁਣ ਦੋਨੋਂ ਭੈਣਾਂ ਸਲਾਹ ਕਰਨ ਲੱਗੀਆਂ। ਵੱਡੀ ਕਹਿਣ ਲੱਗੀ, ਕਿੱਦਾਂ ਭੈਣਾਂ ਜਾਣਾ? ਉਹ ਕਹਿਣ ਲੱਗੀ, ਭੈਣਾਂ, ਜਦੋਂ ਸਾਡੇ ਸਾਨੂੰ ਲੋਕਾਂ ਨੇ ਡਾਕਟਰ, ਵੈਦ, ਹਕੀਮ ਇੰਨੀ ਇੰਨੀ ਦੂਰ ਦੱਸੇ, ਅਸੀਂ ਗਈਆਂ, ਤੇ ਆ ਲਾਗੇ ਫਕੀਰ ਦਾ ਦਰਬਾਰ ਹੈ, ਚੱਲ ਆਪਾਂ ਚੱਲਦੀਆਂ, ਕੀ ਪਤਾ ਸਾਡੇ ਭਾਗ ਇੱਥੇ ਹੀ ਜਾਗ ਪੈਣ, ਮੁਕੱਦਰ ਇੱਥੇ ਹੀ ਜਾਗ ਪੈਣ। ਵੀਰਵਾਰ ਵਾਲਾ ਦਿਨ, ਦੋਨੋਂ ਭੈਣਾਂ ਨੇ ਪ੍ਰਸ਼ਾਦ ਲਿਆ, ਜੋ ਵੀ ਤਿਲ ਫੁੱਲ ਲੈਣਾ ਸੀ ਲਿਆ, ਤੁਰ ਪਈਆਂ। ਜਦੋਂ ਦਰਬਾਰ ਤੇ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਗਈਆਂ, ਜਾ ਕੇ ਜਦੋਂ ਦੁਆ ਕਰਨ ਲੱਗੀ, ਅੱਖਾਂ ਵਿੱਚ ਅੱਥਰੂ ਆ ਗਿਆ, ਰੋਣ ਲੱਗ ਪਈਆਂ। ਅੱਗੇ ਉਹੀ ਫਕੀਰ ਬੈਠਾ ਹੋਇਆ ਸੀ, ਉਹ ਉੱਠਿਆ, ਕਹਿਣ ਲੱਗਾ, ਬੇਟਾ, ਇਹ ਸਖੀਆਂ ਦਾ ਦਰਬਾਰ ਹੈ, ਇੱਥੇ ਆ ਕੇ ਰੋਣਾ ਨਹੀਂ। ਜੇ ਤੁਸੀਂ ਇੱਥੇ ਵੀ ਆ ਕੇ ਰੋਂਦੀਆਂ ਰਹੀਆਂ, ਫਿਰ ਇੱਥੇ ਆਉਣ ਦਾ ਫਾਇਦਾ ਕੀ ਹੈ? ਤੁਸੀਂ ਦੁਆ ਕਰੋ ਤੇ ਮੈਂ ਵੀ ਤੁਹਾਡੇ ਹੱਕ ਦੇ ਵਿੱਚ ਦੁਆ ਕਰਦਾ ਹਾਂ।
ਹਾਜ਼ਰੀਨ, ਫਕੀਰ ਵੀ ਦੁਆ ਕਰ ਰਿਹਾ, ਦੋਨੋਂ ਭੈਣਾਂ ਦੁਆ ਕਰ ਰਹੀਆਂ। ਐਨੇ ਨੂੰ ਫਕੀਰ ਦੀ ਪੰਜ ਪੀਰ ਸਰਕਾਰ ਦੇ ਨਾਲ ਇੱਕ ਗੈਬੀ ਗੁਫ਼ਤਗੂ ਹੋਈ। ਪੰਜ ਪੀਰ ਸਰਕਾਰ ਨੇ ਫਰਮਾਇਆ, ਐ ਮੇਰੇ ਮਾਨਨੇ ਵਾਲੇ ਫਕੀਰ, ਇਹ ਲੜਕੀਆਂ ਬੜਾ ਯਕੀਨ, ਬੜਾ ਵਿਸ਼ਵਾਸ ਰੱਖ ਕੇ ਆਈਆਂ, ਅੱਜ ਖਾਲੀ ਨਹੀਂ ਜਾਣੀਆਂ ਚਾਹੀਦੀਆਂ। ਇਹਨਾਂ ਦਾ ਦਿਲ ਨਾ ਤੋੜੀ, ਇਹਨਾਂ ਨੂੰ ਖਾਲੀ ਨਾ ਮੋੜੀ। ਮੇਰੇ ਵੱਲੋਂ ਤੈਨੂੰ ਇਖਤਿਆਰ ਹੈ, ਜੋ ਵੀ ਇਹਨਾਂ ਨੂੰ ਜ਼ੁਬਾਨ ਦੇਣੀ, ਜੋ ਵੀ ਕੌਲ ਦੇਣਾ ਤੂੰ ਦੇ ਦੇ। ਉਹ ਕਮਲਿਆ, ਜ਼ੁਬਾਨ ਤੂੰ ਦੇ ਦੇ, ਕੌਲ ਤੂੰ ਦੇ ਦੇ, ਪੂਰੀ ਅਸੀਂ ਕਰ ਦਿਆਂਗੇ, ਪੂਰੀ ਅਸੀਂ ਕਰ ਦਿਆਂਗੇ। ਐਨੀ ਗੱਲ ਜਦ ਪੰਜ ਪੀਰ ਸਰਕਾਰ ਦੀ ਫਕੀਰ ਨੇ ਸੁਣੀ, ਅੱਗੇ ਵਧਿਆ। ਕੋਈ ਦਰਬਾਰ ਤੇ ਖਜੂਰਾਂ ਦਾ ਪ੍ਰਸ਼ਾਦ ਚਾੜ ਕੇ ਗਿਆ ਸੀ। ਉਸ ਫਕੀਰ ਨੇ ਚੱਕਿਆ, ਕੁਝ ਛੋਟੀ ਭੈਣ ਦੀ ਝੋਲੀ ਵਿੱਚ ਪਾ ਦਿੱਤੀਆਂ, ਕੁਝ ਵੱਡੀ ਭੈਣ ਦੀ ਝੋਲੀ ਵਿੱਚ ਪਾ ਦਿੱਤੀਆਂ ਤੇ ਮੂੰਹੋਂ ਇਹ ਗੱਲ ਕਹੀ, ਬੇਟਾ, ਇਹਨਾਂ ਨੂੰ ਖਜੂਰਾਂ ਨਹੀਂ ਸਮਝਣਾ, ਇਹ ਸਰਕਾਰ ਦੀ ਰਹਿਮਤ ਨਾਲ ਤੁਹਾਨੂੰ ਪੁੱਤ ਦੇ ਕੇ ਤੋਰ ਰਹੇ ਆ ਕਿ ਜਦੋਂ ਸਮਾਂ ਆਏਗਾ ਤੁਹਾਡੇ ਦੋਨਾਂ ਦੇ ਘਰੇ ਇੱਕ ਇੱਕ ਪੁੱਤ ਜ਼ਰੂਰ ਹੋਊਗਾ। ਹੁਣ ਦੋਨੋਂ ਭੈਣਾਂ ਨੇ ਸਜਦਾ ਸਲਾਮ ਕੀਤਾ, ਤੁਰ ਪਈਆਂ, ਤੁਰ ਪਈਆਂ। ਹੁਣ ਵੱਡੀ ਭੈਣ ਮਾਡਰਨ ਜ਼ਮਾਨੇ ਦੀ ਸੀ, ਮੂੰਹ ਦੇ ਵਿੱਚ ਪਾਨ ਪਾਇਆ। ਉਹ ਸੋਚਣ ਲੱਗੀ, ਫਕੀਰ ਨੇ ਐਡੀ ਦੂਰ ਸੱਦਿਆ, ਸਮਾਂ ਵੀ ਬਰਬਾਦ ਕੀਤਾ ਤੇ ਉੱਤੋਂ ਦਿੱਤਾ ਕੀ ਆ? ਖਜੂਰਾਂ। ਅੱਗੇ ਅਸੀਂ ਕਿਲੋ ਕਿਲੋ ਖਾ ਜਾਂਦੀਆਂ, ਜੇ ਪੁੱਤ ਹੋਣਾ ਹੁੰਦਾ ਉਦੋਂ ਦਾ ਹੋ ਜਾਂਦਾ। ਇਹ ਤਾਂ ਫਕੀਰ ਨੇ ਟਾਲ ਮਟੋਲਾ ਜਿਹਾ ਕਰ ਦਿੱਤਾ। ਹੋਣਾ ਕੀ ਕਿ ਉਸ ਵੱਡੀ ਭੈਣ ਦਾ ਸਿਦਕ, ਯਕੀਨ, ਵਿਸ਼ਵਾਸ ਟੁੱਟ ਗਿਆ। ਸੋਚਣ ਲੱਗੀ, ਜੇ ਮੈਂ ਖਜੂਰਾਂ ਖਾਧੀਆਂ ਤੇ ਪਾਨ ਦਾ ਸਵਾਦ ਵੀ ਜਾਂਦਾ ਜਾਣਾ, ਪਾਨ ਦਾ ਸਵਾਦ ਵੀ ਉਹ ਜਾਂਦਾ ਰਹਿਣਾ। ਸੋਚਣ ਲੱਗੀ ਕਿ ਮੈਂ ਖਜੂਰਾਂ ਨਹੀਂ ਖਾਣੀਆਂ ਤੇ ਜਾਂਦੀ ਜਾਂਦੀ ਇੱਕ ਪੱਥਰ ਦੇ ਕੋਨੇ ਕੋਲ ਬੜਾ ਸਾਂਭ ਕੇ ਰੱਖ ਗਈ। ਛੋਟੀ ਭੈਣ ਨੂੰ ਕਹਿਣ ਲੱਗੀ, ਤੂੰ ਵੀ ਰੱਖ ਦੇ। ਉਹ ਕਹਿਣ ਲੱਗੀ, ਨਹੀਂ, ਕੀ ਪਤਾ ਸਰਕਾਰ ਕਿਹੜੀ ਮੌਜ ਦੇ ਵਿੱਚ ਆਏ ਆ, ਪਤਾ ਨਹੀਂ। ਉਹਨੇ ਕੀ ਕੀਤਾ? ਪੰਜ ਪੀਰ ਸਰਕਾਰ ਦਾ ਨਾਂ ਲਿਆ, ਉਹ ਖਜੂਰਾਂ ਦਾ ਪ੍ਰਸ਼ਾਦ ਖਾ ਲਿਆ, ਚਲੀਆਂ ਗਈਆਂ। ਹੁਣ ਵਕਤ ਆਇਆ, ਸਮਾਂ ਆਇਆ ਕਿ ਪੰਜ ਪੀਰ ਸਰਕਾਰ ਦੀ ਐਸੀ ਰਹਿਮਤ ਹੋਈ, ਐਸੀ ਕਰਮ ਨਵਾਜ਼ੀ ਹੋਈ ਕਿ ਛੋਟੀ ਭੈਣ ਦੇ ਘਰੇ ਇੱਕ ਚੰਨ ਵਰਗਾ ਪੁੱਤ ਹੋਇਆ, ਚੰਨ ਵਰਗਾ ਪੁੱਤ ਹੋਇਆ। ਵੱਡੀ ਭੈਣ ਨੂੰ ਜਦੋਂ ਪਤਾ ਲੱਗਾ, ਅੰਦਰ ਵੜ ਕੇ ਰੋਣ ਲੱਗੀ। ਰੋਂਦੀ ਹੈ, ਨਾਲੇ ਤਰਲੇ ਕਰਦੀ ਹੈ, ਮਿੰਨਤਾਂ ਕਰਦੀ ਹੈ, ਯਾ ਪੰਜ ਪੀਰ ਸਰਕਾਰ, ਜੇ ਉਸ ਵੇਲੇ ਯਕੀਨ ਵਿਸ਼ਵਾਸ ਮੈਂ ਵੀ ਰੱਖ ਲੈਂਦੀ, ਉਹ ਖਜੂਰਾਂ ਦਾ ਪ੍ਰਸ਼ਾਦ ਮੈਂ ਵੀ ਖਾ ਲੈਂਦੀ, ਤਾਂ ਪੁੱਤ ਮੇਰੇ ਘਰੇ ਵੀ ਜ਼ਰੂਰ ਹੋਣਾ ਸੀ। ਪਰ ਸਿਆਣਿਆਂ ਦਾ ਕਹਿਣਾ ਕਿ ਫਿਰ ਪਛਤਾਵਾ ਕਿਆ ਕਰੇ ਜਬ ਚਿੜੀਆਂ ਚੁਗ ਗਈ ਖੇਤ। ਇਹ ਤਾਂ ਫਕੀਰ ਦੀ ਮੌਜ ਹੈ, ਪਤਾ ਨਹੀਂ ਕਿਹਦੇ ਉੱਤੇ ਆ ਜਾਣੀ। ਸਮਾਂ ਸਾਂਭ ਲੈਣਾ ਚਾਹੀਦਾ, ਵਕਤ ਸਾਂਭ ਲੈਣਾ ਚਾਹੀਦਾ। ਜੇ ਹੱਥੋਂ ਨਿਕਲ ਜਾਵੇ, ਸਾਰੀ ਉਮਰ ਬੰਦਾ ਪਛਤਾਉਂਦਾ ਰਹਿੰਦਾ, ਪਰ ਉਹ ਵਕਤ ਹੱਥ ਨਹੀਂ ਆਉਂਦਾ। ਅੱਜ ਵੱਡੀ ਭੈਣ ਦੇ ਹੱਥੋਂ ਮੌਕਾ ਨਿਕਲ ਗਿਆ, ਸਮਾਂ ਨਿਕਲ ਗਿਆ। ਅੰਦਰ ਵੜ ਕੇ ਰੋਂਦੀ ਹੈ, ਨਾਲੇ ਪਛਤਾਉਂਦੀ ਹੈ ਤੇ ਨਾਲੇ ਡਰਦੀ ਹੈ। ਜੇ ਛੋਟੀ ਭੈਣ ਨੂੰ ਪਤਾ ਲੱਗਿਆ, ਉਹਨੇ ਕਹਿਣਾ ਕਿ ਹੈ ਤਾਂ ਮੇਰੀ ਵੱਡੀ ਭੈਣ, ਪਰ ਇਹਨੂੰ ਮੇਰੇ ਪੁੱਤ ਦਾ ਦੁੱਖ ਹੋ ਗਿਆ, ਇਹਨੂੰ ਖੁਸ਼ੀ ਨਹੀਂ ਹੋਈ। ਉਹ ਵੱਡੀ ਭੈਣ ਬਾਹਰ ਨਿਕਲੀ, ਸਮਾਂ ਬੀਤਦਾ ਗਿਆ, ਦਿਨ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਕਰਦਿਆਂ ਕਰਦਿਆਂ ਬੱਚਾ ਚਾਲੀ ਦਿਨਾਂ ਦਾ ਹੋ ਗਿਆ। ਚਾਲੀ ਦਿਨਾਂ ਦਾ ਹੋ ਗਿਆ, ਵੀਰਵਾਰ ਆਇਆ। ਹੁਣ ਛੋਟੀ ਭੈਣ ਨੇ ਆਪਣੇ ਭੈਣ ਭਰਾ, ਆਂਢੀ ਗੁਆਂਢੀ ਸਾਰੇ ਇਕੱਠੇ ਕੀਤੇ, ਰਿਸ਼ਤੇਦਾਰ ਇਕੱਠੇ ਕੀਤੇ, ਬੱਚੇ ਨੂੰ ਸਲਾਮ ਕਰਨ ਵਾਸਤੇ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਲੈ ਕੇ ਜਾ ਰਹੇ ਨੇ। ਜਦੋਂ ਦਰਬਾਰ ਦੇ ਉੱਤੇ ਪਹੁੰਚੇ, ਅੱਗੇ ਉਹੀ ਫਕੀਰ ਬੈਠਾ ਹੋਇਆ, ਚਾਦਰ ਪੇਸ਼ ਕੀਤੀ, ਨਿਆਜ਼ ਪੇਸ਼ ਕੀਤੀ। ਜਦੋਂ ਫਕੀਰ ਨੇ ਨਜ਼ਰ ਮਾਰੀ ਕਿ ਇੱਕ ਭੈਣ ਦੀ ਗੋਦ ਦੇ ਵਿੱਚ ਪੁੱਤ ਹੈ, ਇੱਕ ਦੀ ਖਾਲੀ, ਪੰਜ ਪੀਰ ਸਰਕਾਰ ਨਾਲ ਗੁਫ਼ਤਗੂ ਕਰਨ ਲੱਗਾ, ਯਾ ਸਰਕਾਰ, ਆਪ ਦਾ ਹੁਕਮ ਹੋਇਆ, ਜ਼ੁਬਾਨ ਵੀ ਦੋਵਾਂ ਨੂੰ ਦਿੱਤੀ, ਕੌਲ ਵੀ ਦੋਵਾਂ ਨੂੰ ਦਿੱਤਾ, ਪ੍ਰਸ਼ਾਦ ਵੀ ਦੋਵਾਂ ਨੂੰ ਦਿੱਤਾ, ਫਿਰ ਇੱਕ ਦਾ ਪੁੱਤ ਕਿਉਂ ਨਹੀਂ ਹੋਇਆ? ਸਰਕਾਰ ਨੇ ਅੱਗੋਂ ਕਿਹਾ, ਕਮਲਿਆ, ਉਹ ਗੱਲ ਸੁਣ, ਸਾਨੂੰ ਹੀ ਦੋਸ਼ ਦੇਈ ਜਾਂਦਾ। ਇਸ ਲੜਕੀ ਨੂੰ ਪੁੱਛ ਤਾਂ ਸਹੀ, ਇਹਨੇ ਯਕੀਨ ਰੱਖਿਆ, ਵਿਸ਼ਵਾਸ ਰੱਖਿਆ, ਉਹ ਖਜੂਰਾਂ ਦਾ ਪ੍ਰਸ਼ਾਦ ਖਾਧਾ। ਫਕੀਰ ਕਹਿਣ ਲੱਗਾ, ਬੇਟਾ ਤੇਰਾ ਪੁੱਤ ਕਿੱਥੇ ਆ? ਉੱਥੇ ਵੀ ਉਸ ਲੜਕੀ ਨੇ ਝੂਠ ਬੋਲਿਆ, ਕਹਿੰਦੀ ਬਾਬਾ ਜੀ ਹੋਇਆ ਹੀ ਨਹੀਂ, ਹੋਇਆ ਨਹੀਂ। ਉਹ ਪੰਜ ਪੀਰ ਸਰਕਾਰ ਦੇ ਮੰਨਣ ਵਾਲਾ ਫਕੀਰ ਕਹਿਣ ਲੱਗਾ, ਕਮਲੀਏ ਗੱਲ ਸੁਣ, ਇਹ ਜ਼ਬਾਨ ਮੈਂ ਨਹੀਂ ਦਿੱਤੀ, ਇਹ ਕੌਲ ਮੈਂ ਨਹੀਂ ਦਿੱਤਾ, ਇਹ ਮੇਰੀ ਸਰਕਾਰ ਦਾ ਹੁਕਮ ਹੋਇਆ। ਜੇ ਤੇਰੀ ਛੋਟੀ ਭੈਣ ਦੇ ਘਰੇ ਪੁੱਤ ਹੋ ਸਕਦਾ ਤਾਂ ਤੇਰੇ ਘਰੇ ਵੀ ਜ਼ਰੂਰ ਹੋਣਾ ਸੀ। ਸੱਚ ਦੱਸ ਕਿ ਤੂੰ ਉਹ ਖਜੂਰਾਂ ਦਾ ਪ੍ਰਸ਼ਾਦ ਖਾਧਾ ਜਾਂ ਨਹੀਂ ਖਾਧਾ? ਗਲ ਵਿੱਚ ਪੱਲੜਾ ਪਾ ਕੇ ਕਹਿਣ ਲੱਗੀ, ਸਰਕਾਰ ਮੈਂ ਭੁੱਲ ਗਈ, ਮੇਰਾ ਯਕੀਨ ਵਿਸ਼ਵਾਸ ਟੁੱਟ ਗਿਆ, ਮੈਂ ਉਹ ਖਜੂਰਾਂ ਦਾ ਪ੍ਰਸ਼ਾਦ ਨਹੀਂ ਖਾਧਾ। ਉਸ ਫਕੀਰ ਨੇ ਕਿਹਾ, ਕਮਲੀਏ ਗੱਲ ਸੁਣ, ਜੇ ਤੂੰ ਖਜੂਰਾਂ ਦਾ ਪ੍ਰਸ਼ਾਦ ਨਹੀਂ ਖਾਧਾ, ਤੈਨੂੰ ਇੰਨਾ ਪਤਾ ਉਹ ਰੱਖਿਆ ਕਿੱਥੇ? ਕਹਿੰਦੀ ਹਾਂ ਸਰਕਾਰ, ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਖਜੂਰਾਂ ਦਾ ਪ੍ਰਸ਼ਾਦ ਬੜਾ ਸਾਂਭ ਕੇ ਇੱਕ ਪੱਥਰ ਦੇ ਕੋਨੇ ਕੋਲ ਰੱਖ ਗਈ ਸਾਂ। ਆ ਫਕੀਰ ਦੀ ਜ਼ਾਤ ਨੇ ਕਿਹਾ, ਕਮਲੀਏ ਜਾ ਫਿਰ, ਦੇਰ ਨਾ ਕਰ, ਜਾ ਕੇ ਉੱਥੇ ਦੇਖ, ਉਹ ਤੇਰਾ ਪੁੱਤ ਕਿਤੇ ਉੱਥੇ ਨਾ ਖੇਡਦਾ ਹੋਵੇ। ਤੈਨੂੰ ਖਜੂਰਾਂ ਥੋੜੀ, ਤੈਨੂੰ ਤਾਂ ਪੁੱਤ ਦਿੱਤਾ ਸੀ, ਤੈਨੂੰ ਲੈਣਾ ਨਹੀਂ ਆਇਆ, ਜਾ ਭੱਜ ਕੇ ਜਾ। ਐਨੀ ਗੱਲ ਜਦ ਵੱਡੀ ਭੈਣ ਨੇ ਸੁਣੀ, ਸਜਦਾ ਸਲਾਮ ਕੀਤਾ, ਭੱਜੀ ਭੱਜੀ ਗਈ। ਜਦੋਂ ਪੱਥਰ ਦੇ ਕੋਨੇ ਕੋਲ ਦੇਖਿਆ ਕਿ ਇੱਕ ਛੋਟਾ ਜਿਹਾ ਬੱਚਾ ਪਿਆ ਹੋਇਆ ਹੈ। ਉਸ ਵੱਡੀ ਭੈਣ ਨੇ ਚੱਕਿਆ, ਗਲ ਨਾਲ ਲਾਇਆ ਤੇ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਆਈ ਤੇ ਦੁਨੀਆ ਨੂੰ ਦੱਸਣ ਲੱਗੀ ਕਿ ਪੰਜ ਪੀਰ ਨੇ ਗਲ ਨਾਲ ਲਾ ਕੇ,
ਪੰਜ ਪੀਰ ਨੇ ਗਲ ਨਾਲ ਲਾ ਕੇ, ਪੰਜ ਪੀਰ ਨੇ ਗਲ ਨਾਲ ਲਾ ਕੇ, ਪੰਜ ਪੀਰ ਨੇ ਗਲ ਨਾਲ ਲਾ ਕੇ
ਮੇਰਾ ਭਾਗ ਜਗਾਇਆ।
ਪੰਜ ਪੀਰ ਨੇ ਗਲ ਨਾਲ ਲਾ ਕੇ ਮੇਰਾ ਭਾਗ ਜਗਾਇਆ।
ਮੈਂ ਬੇਰੰਗੀ ਫਿਰਦੀ ਸਾਂ, ਮੈਂ ਬੇਰੰਗੀ ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਫਿਰਦੀ ਸਾਂ,
ਮੈਂ ਬੇਰੰਗੀ ਫਿਰਦੀ ਸਾਂ,
ਰੰਗ ਪੰਜ ਪੀਰ ਨੇ ਲਾਇਆ। ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਪੰਜ ਪੀਰ ਦੇ ਮੈਂ ਵਾਰੇ ਜਾਵਾਂ,
ਪੰਜ ਪੀਰ ਦੇ ਮੈਂ ਵਾਰੇ ਜਾਵਾਂ, ਪੰਜ ਪੀਰ ਦੇ ਮੈਂ ਵਾਰੇ ਜਾਵਾਂ,
ਪੰਜ ਪੀਰ ਦਾ ਸ਼ੁਕਰ ਮਨਾਵਾਂ, ਪੰਜ ਪੀਰ ਦਾ ਸ਼ੁਕਰ ਮਨਾਵਾਂ,
ਇਹ ਪੰਜ ਪੀਰ ਦਾ ਸ਼ੁਕਰ ਮਨਾਵਾਂ, ਪੰਜ ਪੀਰ ਦਾ ਸ਼ੁਕਰ ਮਨਾਵਾਂ।
ਪੰਜ ਪੀਰ ਨੇ ਕਰਮ ਹੈ ਕੀਤਾ,
ਪੰਜ ਪੀਰ ਨੇ ਕਰਮ ਕੀਤਾ, ਪੰਜ ਪੀਰ ਨੇ ਕਰਮ ਕੀਤਾ।
ਮੈਂ ਤਾਈਓ ਗੋਦੀ ਲਾਲ ਖਡਾਵਾਂ, ਤਾਈਓ ਗੋਦੀ ਲਾਲ,
ਮੈਂ ਤਾਈਓ ਗੋਦੀ ਲਾਲ ਖਡਾਵਾਂ।
ਜਦ ਦੀ ਮੈਂ ਪੰਜ ਪੀਰ ਦੀ ਹੋਈ,
ਜਦ ਦੀ ਮੈਂ ਪੰਜ ਪੀਰ ਦੀ ਹੋਈ, ਜਦ ਦੀ ਮੈਂ ਪੰਜ ਪੀਰ ਦੀ ਹੋਈ,
ਇਹ ਮਜ਼ਾ ਜੀਣ ਦਾ ਆਇਆ। ਜਦ ਦੀ ਮੈਂ
ਪੰਜ ਪੀਰ ਦੀ ਹੋਈ, ਮਜ਼ਾ ਜੀਣ ਦਾ ਆਇਆ।
ਮੈਂ ਬੇਰੰਗੀ ਫਿਰਦੀ ਸਾਂ, ਮੈਂ ਬੇਰੰਗੀ ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਫਿਰਦੀ ਸਾਂ, ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ। ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਮੈਂ ਪੰਜ ਪੀਰ ਦੇ ਬੂਹੇ ਬਹਿ ਗਈ,
ਪੰਜ ਪੀਰ ਦੇ ਬੂਹੇ ਬਹਿ ਗਈ, ਪੰਜ ਪੀਰ ਦੇ ਬੂਹੇ ਬਹਿ
ਮੈਂ ਪੰਜ ਪੀਰ ਦੀ ਹੋ ਕੇ ਰਹਿ ਗਈ, ਪੰਜ ਪੀਰ
ਦੀ ਹੋ ਕੇ ਰਹਿ ਗਈ, ਮੈਂ ਪੰਜ ਪੀਰ ਦੀ ਹੋ ਕੇ ਰਹਿ ਗਈ।
ਪੰਜ ਪੀਰ ਦਾ ਦਰਸ਼ਨ ਕਰਕੇ,
ਪੰਜ ਪੀਰ ਦਾ ਦਰਸ਼ਨ ਕਰਕੇ, ਪੰਜ ਪੀਰ ਦਾ ਦਰਸ਼ਨ ਕਰਕੇ,
ਇਹ ਮੇਰੇ ਦਿਲ ਵਿੱਚ ਠੰਡ ਹੈ ਪੈ ਗਈ, ਮੇਰੇ ਦਿਲ ਵਿੱਚ ਠੰਡ ਹੈ
ਪੈ ਗਈ, ਮੇਰੇ ਦਿਲ ਵਿੱਚ ਠੰਡ ਹੈ ਪੈ ਗਈ।
ਪੰਜ।
ਪੀਰ ਮੈਨੂੰ ਕੋਲ ਬਿਠਾ ਕੇ,
ਪੰਜ ਪੀਰ ਮੈਨੂੰ ਕੋਲ ਬਿਠਾ ਕੇ, ਉਹ ਪੰਜ ਪੀਰ ਮੈਨੂੰ ਕੋਲ ਬਿਠਾ ਕੇ,
ਮੇਰਾ ਭਾਗ ਜਗਾਇਆ। ਪੰਜ ਪੀਰ
ਮੈਨੂੰ ਕੋਲ ਬਿਠਾ ਕੇ ਮੇਰਾ ਭਾਗ ਜਗਾਇਆ।
ਮੈਂ ਬੇਰੰਗੀ ਫਿਰਦੀ ਸਾਂ,
ਮੈਂ ਬੇਰੰਗੀ ਫਿਰਦੀ ਸਾਂ,
ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ। ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਬਿਨ ਪੰਜ ਪੀਰ ਨਹੀਂ ਮੇਰਾ ਗੁਜ਼ਾਰਾ,
ਪੰਜ ਪੀਰ ਨਹੀਂ ਮੇਰਾ ਗੁਜ਼ਾਰਾ। ਬਿਨ ਪੰਜ ਪੀਰ ਨਹੀਂ ਮੇਰਾ ਗੁਜ਼ਾਰਾ, ਮੇਰਾ ਗੁਜ਼ਾਰਾ, ਪੰਜ ਪੀਰ ਨਹੀਂ ਮੇਰਾ ਸਹਾਰਾ,
ਪੰਜ ਪੀਰ ਨਹੀਂ ਬਿਨ ਪੰਜ ਪੀਰ ਨਹੀਂ ਮੇਰਾ ਸਹਾਰਾ,
ਪੰਜ ਪੀਰ ਨਹੀਂ ਮੇਰਾ ਸਹਾਰਾ, ਪੀਰ ਨਹੀਂ ਮੇਰਾ ਸਹਾਰਾ।
ਪੰਜ ਪੀਰ ਨੇ ਸਭ ਤੋਂ ਸੋਹਣੇ,
ਪੰਜ ਪੀਰ ਨੇ ਸਭ ਤੋਂ ਸੋਹਣੇ, ਪੰਜ ਪੀਰ ਨੇ ਸਭ ਤੋਂ ਸੋਹਣੇ।
ਕਿਸੇ ਨੂੰ ਲਾਉਂਦੇ ਨਹੀਂ ਉਹ ਲਾਰਾ, ਕਿਸੇ ਨੂੰ ਲਾਉਂਦੇ ਨਹੀਂ ਉਹ ਲਾਰਾ,
ਕਿਸੇ ਨੂੰ ਲਾਉਂਦੇ ਨਹੀਂ ਉਹ ਲਾਰਾ, ਕਿਸੇ ਨੂੰ ਲਾਉਂਦੇ ਨਹੀਂ ਉਹ ਲਾਰਾ।
ਗੁਰਮੇਜ ਬਖਸ਼ੀ ਨੂੰ ਗਲ ਨਾਲ ਲਾ ਕੇ,
ਗੁਰਮੇਜ ਬਖਸ਼ੀ ਨੂੰ ਗਲ ਨਾਲ ਲਾ ਕੇ, ਗੁਰਮੇਜ ਬਖਸ਼ੀ ਨੂੰ ਗਲ ਨਾਲ ਲਾ ਕੇ,
ਐਸਾ ਕਰਮ ਕਮਾਇਆ। ਗੁਰਮੇਜ
ਬਖਸ਼ੀ ਨੂੰ ਗਲ ਨਾਲ ਲਾ ਕੇ ਐਸਾ ਕਰਮ ਕਮਾਇਆ।
ਮੈਂ ਬੇਰੰਗੀ ਫਿਰਦੀ ਸਾਂ,
ਮੈਂ ਬੇਰੰਗੀ ਫਿਰਦੀ ਸਾਂ,
ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ। ਮੈਂ ਬੇਰੰਗੀ ਫਿਰਦੀ ਸਾਂ, ਰੰਗ ਪੰਜ ਪੀਰ ਨੇ ਲਾਇਆ।
ਰੰਗ ਪੰਜ ਪੀਰ ਨੇ ਲਾਇਆ,
ਰੰਗ ਪੰਜ ਪੀਰ ਨੇ ਲਾਇਆ, ਰੰਗ ਪੰਜ ਪੀਰ ਨੇ ਲਾਇਆ, ਰੰਗ ਪੰਜ ਪੀਰ ਨੇ ਲਾਇਆ, ਰੰਗ ਪੰਜ ਪੀਰ ਨੇ ਲਾਇਆ, ਰੰਗ ਪੰਜ ਪੀਰ ਨੇ ਲਾਇਆ।
ਆ ਰੇ ਨਾ।